ਵਿਚਾਰ ਕਰਮੀ ਆਵੈ ਕਪੜਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਦਰੀ ਮੋਖ ਦਵਾਰ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਇ ਗਾਵੋ ਗੁਰੂ ਕੇਰੀ, ਬਾਣੀ ਆਸਿਰਬਾਣੀ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਧੰਨ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠਿ ਮਹਲਾ ਪੰਜਵਾਂ। ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਣੀ। ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਣੀ। ਰਾਮ ਨਾਮ ਸੰਗ ਕਰ ਵਿਵਹਾਰਾ, ਪਾਵੈ ਪੰਥ ਰਵਾਨੀ। ਪਿਆਰੇ ਤੂੰ ਮੇਰੋ ਸੁਖ ਦਾਤਾ, ਗੁਰ ਪੂਰੈ ਦੀਆ ਉਪਦੇਸ, ਤੁਮ ਹੀ ਸੰਗ ਬਰਾਤ ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨ, ਤਾ ਮੈਂ ਸੁਖ ਨਹੀਂ ਪਾਈਐ। ਓ ਰੇਨ ਤੂੰ ਸਗਲ ਕੀ ਮੇਰੇ ਮਨ, ਤੋ ਅਨੰਦ ਮੰਗਲ ਸੁਖ ਪਾਈਐ। ਕਾਲ ਨ ਭਾਨੈ ਅੰਤਰ ਵਿਦ ਜਾਣੈ, ਤਾਂ ਕੀ ਕਰ ਮਨ ਸੇਵਾ। ਕਰ ਪੂਜਾ ਹੋਮ ਏ ਮਨੁਆ, ਅਕਾਲ ਮੂਰਤ ਗੁਰਦੇਵਾ। ਗੋਬਿੰਦ ਦਾਮੋਦਰ ਦਿਆਲ ਮਾਧਵ, ਪਾਰ ਬ੍ਰਹਮ ਓੰਕਾਰਮ। ਨਾਮ ਬਰਤਨ ਨਾਮ ਵਾਲੀਵਾ, ਨਾਮ ਨਾਨਕ ਪ੍ਰਾਨ ਆਧਾਰਮ। ਗੋਬਿੰਦ ਦਾਮੋਦਰ ਧਿਆਨ ਮਹਾਦੇਵ ਪਾਰ ਬ੍ਰਹਮ ਨਿਰੰਕਾਰੰ। ਨਾਮ ਵਰਤਨ ਨਾਮੋ ਬਾਲੇਵ ਨਾਨਕ ਨਾਮ ਨਾਨਕ ਪ੍ਰਾਨ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।